ਚੱਲ ਠੀਕ ਆ ਰੁਪਿੰਦਰ, ਚੰਗਾ। ਆ ਸੁਣ ਲਓ ਰੁਪਿੰਦਰ ਕੀ ਕਹਿਣ ਡਈ ਆ।
ਕੀ ਕਹਿੰਦੀ ਹੁਣ?
ਕਹਿਣਾ ਉਹਨੇ ਕੀ ਆ, ਰੱਟਾ ਹੋਰ ਪਾ ਕੇ ਬੈਠਾ ਜੇ ਲਵਲੀ। ਇੱਥੇ ਆਇਆ ਤੇ ਜੋਬਨ ਨੂੰ ਮਿਲ ਗਿਲ ਗਿਆ ਵਾ, ਹੁਣ ਕਹਿਣ ਡਿਆ ਵੀ ਜੋਬਨ ਨੂੰ ਘਰ ਸੱਦਣਾ ਵਾ।
ਘੜੀ ਘੜੀ ਤੇ ਕਹਿੰਦਾ ਵਾ, ਕਦੀ ਕੋਈ ਗੱਲ, ਕਦੀ ਕੋਈ ਗੱਲ। ਅਸੀਂ ਤਾਂ ਫਿਕਰਾਂ 'ਚ ਪਏ ਆ ਦੋਵੇਂ ਜਾਣੇ। ਕਿ ਕਿੱਦਾਂ ਸਮਝਣ।
ਤੇ ਮੰਮੀ ਉਦਾਂ ਹੀ ਪੁੱਛਦਾ ਵਾ, ਉਹਦਾ ਪੁੱਛਣ ਦਾ ਤਾਂ ਫਰਜ਼ ਬਣਦਾ ਵਾ। ਤੁਸੀਂ ਤੇ ਜਾਣ ਕੇ ਐਵੇਂ ਦੂਜੇ ਪਾਸੇ ਗੱਲਾਂ ਲੈ ਜਾਂਦੇ ਆ। ਤੁਸੀਂ ਖੁਦ ਹੀ ਸਮਝੋ ਹਾਂ, ਹੁਣ ਜਦੋਂ ਤੁਸੀਂ ਜੌਬ ਦਾ ਪਤਾ ਕਰਦੇ ਸੀ ਤੇ ਕਦੀ ਇੱਧਰ ਜਾਣਾ ਪੈਂਦਾ, ਕਦੀ ਉੱਧਰ, ਕਈ ਥਾਵਾਂ ਤੇ ਪੇਪਰ ਦੇਣੇ ਹੁੰਦੇ ਆ, ਤੇ ਉਧਰੋਂ ਤੁਸੀਂ ਇਦਾਂ ਬਾਰ-ਬਾਰ ਫੋਨ ਕਰੀ ਜਾਓਗੇ, ਉਹਦਾ ਸਗੋਂ ਧਿਆਨ ਹੋ ਜਾਣਾ, ਪਤਾ ਨਹੀਂ ਭਾਜੀ ਕਿਉਂ ਡਏ ਬਾਰ-ਬਾਰ।
ਹੈਲੋ।
ਹੈਲੋ।
ਮੈਂ ਫਿਰ ਦੱਸਦੀ ਫਿਰ ਮੈਨੂੰ ਸਲਾਹ ਕਰਕੇ, ਚੱਲ ਇੱਥੇ ਆਈ ਫਿਰ, ਕੋਈ ਗੱਲ ਨੀ, ਕਰ ਲਾਂਗੇ ਉਹਨਾਂ ਨਾਲ ਵੀ ਗੱਲਬਾਤ।
ਕੋ ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰੋ। ਮੈਂ ਨਾ ਜੇ ਅੱਜ ਕੱਲ੍ਹ 'ਚ ਹੋ ਸਕਦਾ ਤਾਂ ਕੋਈ ਨਹੀਂ, ਮੈਂ ਵੇਖ ਲੂੰਗਾ, ਆ ਜਾਊਂਗਾ ਤੁਹਾਡੇ ਕੋਲ, ਹੈਂ।